ਅੱਜ ਅਸੀਂ ਕਲੇਸਰ, ਗਤੋਰਾ, ਝੰਡਪੁਰ, ਮੁਰਾਦਪੁਰ, ਕਾਫੀ ਪਿੰਡ, ਸ਼ੇਰਪੁਰ, ਕਾਫੀ ਪਿੰਡਾਂ ਦਾ ਦੌਰਾ ਕੀਤਾ। ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਲੋਕੀ ਪਬਲਿਕ ਆ ਕੇ ਸਾਡੇ ਅੱਗੇ ਮਤਲਬ ਕਹਿ ਰਹੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਵੋਟਾਂ ਪਾਵਾਂਗੇ, ਕਿਉਂਕਿ ਮੰਤਰੀ ਸਾਹਿਬ ਨੇ ਬਹੁਤ ਜ਼ਿਆਦਾ ਕੰਮ ਕਰਾਏ ਦੇ ਆ। ਸ਼ੇਰਪੁਰ ਤੋਂ ਸੁ- ਸੁਜਾਨਪੁਰ ਤੱਕ ਇੱਕ ਸੜਕ ਬਣਾਈ ਹੈ, ਜੋ ਕਿ ਬਹੁਤ ਵਧੀਆ ਸੜਕ ਹੈ। ਲੋਕਾਂ ਦਾ ਪੱਚੀ ਤੀਹ ਸਾਲ ਤੋਂ ਪਹਿਲਾਂ ਸੜਕ ਨਹੀਂ ਬਣ ਚੁੱਕੀ ਹੈ ਤੇ ਲੋਕੀ ਬੜੇ ਪਰੇਸ਼ਾਨ ਸੀ। ਹੁਣ ਲੋਕੀ ਬਹੁਤ ਖੁਸ਼ ਨੇ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕੰਮ ਕੀਤੇ ਆ ਪਿਛਲੇ ਚਾਰ ਸਾਲ ਤੋਂ, ਲੋਕੀ ਬਹੁਤ ਜ਼ਿਆਦਾ ਖੁਸ਼ ਨੇ ਤੇ ਆਮ ਆਦਮੀ ਨੇ ਭਰੋਸਾ ਦਿੱਤਾ ਕਿ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ। ਜਦੋਂ ਵੀ ਆਪਾਂ ਪਿੰਡ 'ਚ ਜਾਂਦੇ ਆ ਤੇ ਲੋਕੀ ਆਪ ਆ ਕੇ ਸਾਨੂੰ ਜੱਫੀਆਂ ਪਾਉਂਦੇ ਵੀ ਆਓ ਜੀ, ਤੁਹਾਨੂੰ ਮਤਲਬ ਸਵਾਗਤ ਕਰਦੇ ਲੋਕੀ ਕਿ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ। ਸਾਡੀ ਪੂਰੀ ਕੋਸ਼ਿਸ਼ ਹੈ ਜੀ, ਇਹ ਸੀਟ ਜਿੱਤ ਕੇ ਮੰਤਰੀ ਸਾਹਿਬ ਕਟਾਰੂਚੱਕ ਜੀ ਦੇ ਝੋਲੀ 'ਚ ਪਾਵਾਂਗੇ। ਆਮ ਆਦਮੀ ਪਾਰਟੀ ਬਹੁਤ ਵਧੀਆ ਪਾਰਟੀ ਹੈ ਜੀ। ਮੈਂ ਜੁੜੇ ਦੇ ਮੈਨੂੰ ਦਸ ਪੰਦਰਾਂ ਸਾਲ ਹੋ ਗਏ ਜੀ ਇਸ ਪਾਰਟੀ ਨਾਲ ਜੁੜੇ ਦੇ, ਤੇ ਪੂਰਾ ਭਰੋਸਾ ਆ ਕਿ ਇਸ ਪਾਰਟੀ ਤੇ ਵਿਸ਼ਵਾਸ ਹੈ ਕਿ ਜਿੰਨੇ ਵੀ ਲੋਕਾਂ ਦੀਆਂ ਮੰਗਾਂ ਨੇ, ਇਹ ਪੂਰੀਆਂ ਕਰਨਗੇ।
ਜਿਹੜੇ ਮੱਕੀ ਤੁਹਾਡੀ ਜ਼ੋਨ ਦੇ ਵਿੱਚ, ਭੋਆ ਜ਼ੋਨ ਦੇ ਵਿੱਚ ਕੁਝ ਅਧੂਰੇ ਕੰਮ ਰਹਿ ਗਏ ਆ, ਤੁਹਾਡੀ ਜਿੱਤ ਤੋਂ ਬਾਅਦ ਕੰਮ ਪੂਰੇ ਹੋ ਜਾਣਗੇ?
ਬਿਲਕੁਲ ਜੀ, ਚਾਰ ਸਾਲ ਦੀ ਸਰਕਾਰ ਬਣੀ ਦੀ ਹੋਈ ਆ, ਕਾਫੀ ਕੰਮ ਹੋ ਚੁੱਕੇ ਆ। ਜੇ ਕੋਈ ਦੋ ਚਾਰ ਕੰਮ ਰਹਿੰਦੇ ਵੀ ਹੋਣਗੇ, ਉਹ ਬਿਲਕੁਲ ਪੂਰੇ ਹੋਣਗੇ ਜੀ ਆਉਣ ਵਾਲੇ ਸਾਲਾਂ 'ਚ।
ਕੀ ਮੈਸੇਜ ਆ ਜਿਹੜਾ ਆਪਣੀ ਜ਼ੋਨ ਦੇ ਲੋਕਾਂ ਨੂੰ?
ਮੈਂ ਇਹੀ ਅਪੀਲ ਕਰਾਂਗਾ ਕਿ ਚੌਦਾਂ ਤਰੀਕ ਨੂੰ ਐਤਵਾਰ ਦਿਨ, ਐਤਵਾਰ ਨੂੰ ਘਰੋਂ ਬਾਹਰ ਨਿਕਲ ਕੇ ਵੋਟਾਂ ਪਾਓ ਔਰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ, ਕਿਉਂਕਿ ਦੂਸਰੀਆਂ ਦੂਸਰੀਆਂ ਪਾਰਟੀਆਂ ਪਚੱਤਰ ਸਾਲ ਹੋ ਗਿਆ ਸਾਡੇ ਲੋਕਾਂ ਨੂੰ ਲੁੱਟਦੇ, ਝੂਠ ਬੋਲਦੇ, ਕੋਈ ਵੀ ਕੰਮ ਨਹੀਂ ਕੀਤਾ ਉਹਨਾਂ ਨੇ।
ਅਸੀਂ ਅੱਜ ਘੱਟੋ ਘੱਟ ਵੀਹ ਤੋਂ ਪੱਚੀ ਪਿੰਡ ਵਿੱਚ ਗਏ ਆ। ਲੋਕਾਂ ਨੇ ਇੰਨਾ ਪਿਆਰ ਦਿੱਤਾ ਹੈ, ਜੋ ਪੰਜਾਬ ਸਰਕਾਰ ਨੇ ਕੰਮ ਕੀਤੇ ਆ, ਮੰਤਰੀ ਸਾਹਿਬ ਨੇ ਕੰਮ ਕੀਤੇ ਆ ਹਲਕੇ ਵਿੱਚ, ਇੰਨਾ ਪਿਆਰ ਦਿੱਤਾ ਕਿ ਸਾਨੂੰ ਲੋਕੀ ਕਹਿਣ ਤੋਂ ਪਹਿਲੇ ਹੀ ਕਹਿ ਰਹੇ ਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਣਾ, ਝਾੜੂ ਦੇ ਨਿਸ਼ਾਨ ਤੇ ਵੋਟ ਪਾਣਾ ਹੈ। ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ ਹੈ ਭਾਜੀ ਨੂੰ, ਕਿਉਂਕਿ ਭਾਜੀ ਵੀ ਪਿਛਲੇ ਪੰਦਰਾਂ ਸਾਲਾਂ ਤੋਂ ਪਿੰਡ ਦੇ ਸਰਪੰਚ ਰਹੇ, ਇਹਨਾਂ ਨੇ ਵੀ ਪਿੰਡ ਦਾ ਬੜਾ ਵਿਕਾਸ ਕੀਤਾ ਹੈ। ਇਸ ਕਰਕੇ ਲੋਕਾਂ ਨੂੰ ਵੀ, ਲਾਗੇ ਸਾਗੇ ਦੇ ਜਿਹੜੇ ਪਿੰਡ ਨੇ, ਲੋਕਾਂ ਨੂੰ ਵੀ ਪਤਾ ਹੈ ਕਿ ਜੋ ਭਾਜੀ ਸਰਪੰਚ ਅਸ਼ਵਨੀ ਕੁਮਾਰ ਜੀ ਹੈ, ਇਹ ਬੜੇ ਨੇਕਦਿਲ ਇਨਸਾਨ ਨੇ। ਇਸ ਕਰਕੇ ਵਿਕਾਸ ਦੇ ਉੱਤੇ ਅਸੀਂ ਵਿਕਾਸ ਦੇ ਉੱਤੇ ਵੋਟਾਂ ਮੰਗ ਰਹੇ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਹਲਕਾ ਭੋਆ ਦੇ ਲੋਕਾਂ ਨੂੰ?
ਅਸੀਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਜਨਤਾ ਨੂੰ ਕਿ ਇਹ ਪਹਿਲੀ ਪਾਰਟੀ ਐਸੀ ਹੈ ਜਿਹਨੇ ਰੋਡ ਬਣਾਏ ਨੇ। ਪੱਚੀ ਸਾਲਾਂ ਬਾਅਦ ਸਾਡੇ ਹਲਕੇ ਦੇ ਵਿੱਚ ਰੋਡ ਬਣਿਆ। ਤੁਸੀਂ ਕਦੀ ਸ- ਸੁਜਾਨਪੁਰ ਤੋਂ ਸ਼ੇਰਪੁਰ ਨੂੰ ਆਓ, ਤੁਹਾਨੂੰ ਇਦਾਂ ਲੱਗੇਗਾ ਕਿ ਚੰਡੀਗੜ੍ਹ ਆਏ ਆ ਆਪਾਂ। ਇੰਨੇ ਵਧੀਆ ਰੋਡ ਬਣਾਏ ਨੇ, ਬਹੁਤ ਹੀ ਵਿਕਾਸ ਕਰ ਰਹੇ ਆ। ਮੈਂ ਇੱਕੋ ਅਪੀਲ ਕਰਾਂਗਾ ਆਪਣੇ ਪੋਏ ਹਲਕੇ ਦੀ ਜਨਤਾ ਨੂੰ ਕਿ ਚੌਦਾਂ ਤਰੀਕ ਨੂੰ ਸਵੇਰੇ ਝਾੜੂ ਦਾ ਬਟਨ ਦਬਾ ਕੇ ਸਾਡੇ ਭਾਜੀ ਨੂੰ ਜਿਤਾਓ ਤੇ ਪੋਏ ਹਲਕੇ ਦੀ ਵਿਕਾਸ ਦੀ ਗਤੀ ਨੂੰ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਦੇ ਰਾਹ ਤੇ ਪਾਓ।
ਨਮਸਕਾਰ ਜੀ, ਮੈਂ ਸ਼ੈਲੀ ਸ਼ਰਮਾ, ਬਲਾਕ ਪ੍ਰਧਾਨ ਔਰ ਭਗਵਾਨ ਸਰ ਤੋਂ ਪਿੰਡ ਸਰਪੰਚ ਵੀ ਹੈਗੀ ਆ। ਸਰ, ਅੱਜ ਅਸੀਂ ਬੜਾ ਤੂਫਾਨੀ ਦੌਰਾ ਕੀਤਾ ਹੈ। ਅਸ਼ਵਨੀ ਸਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤੋਂ ਲੜ ਰਹੇ ਨੇ ਔਰ ਬਲਾਕ ਸੰਮਤੀ ਦੀਆਂ ਸੀਟਾਂ ਲਈ ਜਿਹੜਾ ਅਸੀਂ ਚੁਣਾਵ ਲੜ ਰਹੇ ਨੇ, ਉਹਨਾਂ ਦੇ ਵਾਸਤੇ ਅਸੀਂ ਮੁਰਾਦਪੁਰ, ਅ, ਸ਼ੇਰਪੁਰ ਔਰ ਐਮਾ, ਮਹਿਰਾ ਕਲੋਨੀ ਔਰ ਆਸੋਬਨਾ ਔਰ ਪੰਜੋੜ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਅਸੀਂ ਅੱਜ ਆਪਣੀ ਆਗਾਜ਼ ਕੀਤਾ ਰੈਲੀ ਦਾ ਔਰ ਸਾਨੂੰ ਲੋਕਾਂ ਕੋਲੋਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲ ਰਿਹਾ। ਬਹੁਤ ਲੋਕੀ ਸਾਨੂੰ ਮਤਲਬ ਅਪਰੋਚ ਕਰ ਰਹੇ ਨੇ ਇਸ ਚੀਜ਼ ਲਈ ਔਰ ਸਾਨੂੰ ਲੱਗਦਾ ਹੈ ਕਿ ਅਸੀਂ ਇਸ ਵਾਰ ਫੇਰ ਜਿੱਤ ਕੇ ਬੜੀ ਵਧੀਆ ਤਰੀਕੇ ਦੇ ਨਾਲ ਹੁੰਮ ਹੁਮਾ ਕੇ ਜਿੱਤ ਕੇ ਅਸ਼ਵਨੀ ਸਰ ਜ਼ਿਲ੍ਹਾ ਪ੍ਰੀਸ਼ਦ ਤੋਂ ਸੀਟ ਲੈਣਗੇ ਔਰ ਸਾਡੇ ਸੰਮਤੀ ਮੈਂਬਰ ਵੀ ਸਾਰੇ ਜਿੱਤਣਗੇ ਔਰ ਅਸੀਂ ਆਉਣ ਵਾਲੇ ਟਾਈਮ 'ਚ ਮੰਤਰੀ ਸਾਹਿਬ ਦੀ ਝੋਲੀ ਵਿੱਚ ਇਹ ਸਾਰੀਆਂ ਸੀਟਾਂ ਜਿੱਤ ਕੇ ਪਾਵਾਂਗੇ।
ਮੈਮ, ਕੀ ਮੈਸੇਜ ਦੇਣਾ ਚਾਹੁੰਦੇ ਹੋ ਹਲਕਾ ਭੋਆ ਦੇ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਆਦਮੀ ਪਾਰਟੀ ਵੱਲੋਂ?
ਸਰ, ਮੈਂ ਮੈਸੇਜ ਦੇਣਾ ਵੀ ਚਾਹੁੰਦੀ ਹਾਂ, ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਲੋਕੀ ਬਹੁਤ ਜਾਗਰੂਕ ਹੋ ਗਏ ਨੇ। ਲੋਕੀ ਉਹ ਪਹਿਲੀ ਜਿਹੜੀ ਰਾਜਨੀਤੀ ਸੀਗੀ, ਇੱਕ ਦੂਸਰੇ ਦੀ ਇਨਸਲਟ ਕਰਕੇ, ਇੱਕ ਦੂਸਰੇ ਦੇ ਵਿੱਚ ਕਮੀਆਂ ਕੱਢ ਕੇ ਜਿਹੜੀ ਰਾਜਨੀਤੀ ਲੜਦੇ ਸੀ, ਲੋਕੀ ਉਹ ਤੋਂ ਜਾਗਰੂਕ ਹੋ ਗਏ, ਅਵੇਅਰ ਹੋ ਗਏ। ਲੋਕਾਂ ਨੂੰ ਸਮਝ ਆ ਗਈ ਆ ਕਿ ਇੱਕ ਦੂਸਰੇ ਦੇ ਵਿੱਚ ਗਲਤੀਆਂ ਕੱਢ ਕੇ ਹੁਣ ਵੋਟਾਂ ਨਹੀਂ ਮਿਲਣੀਆਂ, ਕੰਮ ਦੇ ਕਰਕੇ, ਕੰਮ ਕਰਕੇ ਵਿਖਾਓਗੀ ਜਿਹੜੀ ਸਰਕਾਰ, ਉਹਦੀਆਂ ਨੀਤੀਆਂ ਨੂੰ ਵੇਖ ਕੇ ਫਿਰ ਵੋਟਾਂ ਮਿਲਣੀਆਂ। ਔਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਸਰ ਸਾਰੇ ਅ, ਜਾਗਰੂਕ ਨੇ, ਉਸ ਚੀਜ਼ ਲਈ ਅਵੇਅਰ ਨੇ। ਸਭ ਨੂੰ ਪਤਾ ਹੈ ਕਿ ਲੋਕਾਂ ਦੇ ਹੱਕ 'ਚ ਕੰਮ ਹੋਏ ਨੇ, ਲੋਕਾਂ ਲਈ ਬਹੁਤ ਵਧੀਆ ਕੰਮ ਹੋਏ ਨੇ, ਨੌਕਰੀਆਂ ਮਿਲੀਆਂ, ਹੈਲਥ ਨੂੰ ਲੈ ਕੇ ਵੇਖ ਲਓ, ਸੜਕਾਂ ਨੂੰ ਲੈ ਕੇ ਵੇਖ ਲਓ, ਚਾਰੇ ਪਾਸੇ ਵਿਕਾਸ ਹੀ ਹੋਇਆ। ਔਰ ਸਰ, ਇਹਨਾਂ ਚੀਜ਼ਾਂ ਨੂੰ ਲੈ ਕੇ ਲੋਕੀ ਅਵੇਅਰ ਨੇ, ਉਹਨਾਂ ਨੇ ਵੋਟਾਂ ਪਾਣੀਆਂ ਹੀ ਪਾਣੀਆਂ। ਔਰ ਮੇਰਾ ਇਹੀ ਲੋਕਾਂ ਨੂੰ ਅਪੀਲ ਵੀ ਹੈਗੀ ਆ ਕਿ ਤੁਸੀਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਵਿਕਾਸ ਨੂੰ ਲੈ ਕੇ ਵੋਟਾਂ ਪਾਵੋ।